ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਹੜ੍ਹ ਪੀੜਤਾਂ ਅਨੁਸਾਰ ਆਪਣੇ ਦੁਆਬਾ ਏਰੀਆ, ਮਾਝਾ ਏਰੀਆ ਜਿਹੜਾ ਪੰਜਾਬ ਦੀ ਇੱਕ ਸ਼ਾਨ ਏਰੀਆ ਡੁੱਬਿਆ ਹੋਇਆ ਹੈਗਾ, ਆਪਾਂ ਉਹਨਾਂ ਦੀ ਇੱਕ ਹੜ੍ਹ ਪੀੜਤਾਂ ਦੀ ਮਦਦ ਕਰਨ ਲਈ ਪਹੁੰਚੇ ਹਾਂ। ਮਾਨਸਾ ਦਾ ਇੱਕ ਨਿੱਕਾ ਜਿਹਾ ਪਿੰਡ, ਪਿੰਡ ਤੋਂ ਕਸਬਾ, ਕਸਬੇ ਤੋਂ ਇੱਕ ਸ਼ਹਿਰ ਬਣਦਾ ਬੋਹਾ ਪਿੰਡ ਤੋਂ, ਤੇ ਅਸੀਂ ਸਾਰੀ ਸੰਗਤ ਪਹੁੰਚੇ ਹਾਂ। ਚਾਚਾ ਜੀ, ਸਾਰਾ ਨਗਰ ਪਹੁੰਚਿਆ। ਮੈਂ ਬਹੁਤ ਬਹੁਤ ਰਿਣੀ ਹਾਂ, ਮੈਂ ਬਹੁਤ ਮਾਣ ਮਹਿਸੂਸ ਕਰਦਾ ਵੀ ਇੱਕ ਮੈਂ ਇਹੋ ਜਿਹੇ ਪਿੰਡ ਦਾ ਹਿੱਸਾ ਬਣਿਆ, ਇਹੋ ਜਿਹੇ ਪਿੰਡ ਦਾ ਪੁੱਤ ਹਾਂ ਜਿਹੜਾ ਇੱਕ ਪੰਜਾਬ ਦੇ ਨਾਲ, ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈਗਾ। ਮੈਂ ਬਹੁਤ ਮਾਣ ਮਹਿਸੂਸ ਕਰਦਾ। ਅਸੀਂ ਇੱਕ ਨਿੱਕੀ ਜਿਹੀ ਸੇਵਾ ਇੱਕ ਲੱਖ ਬੱਤੀ ਹਜ਼ਾਰ ਤੇ ਪੰਦਰਾਂ ਸੌ ਲੀਟਰ ਤੇਲ ਦਾ ਤੇ ਇੱਕ ਪੰਦਰਾਂ ਹਜ਼ਾਰ ਰੁਪਏ ਨਾਲ ਨਗਦ ਰਾਸ਼ੀ ਸਨਮਾਨ ਕਰਨ ਦੇ ਜਾ ਰਹੇ ਹਾਂ ਅਸੀਂ ਗ੍ਰੰਥੀ ਸਿੰਘ ਦੇ ਇੱਥੇ ਦਾ, ਬਾਹੂਪੁਰ ਦੇ ਪਿੰਡ ਦਾ, ਤੇ ਨਾਲੇ ਸਾਡੇ ਨਾਲ ਕੁਲਦੀਪ ਸਿੰਘ ਵੀ ਨੇ ਤੇ ਜਿਹੜੇ ਇੱਥੇ ਮੁੱਖ ਅਹੁਦੇਦਾਰ ਨੇ। ਸਾਰੇ ਅਸੀਂ ਇੱਥੇ ਇਕੱਠੇ ਹੋ ਕੇ ਪਹੁੰਚੇ ਹੋਏ ਹਾਂ। ਮੈਂ ਬਹੁਤ ਬਹੁਤ ਰਿਣੀ ਧੰਨਵਾਦ ਕਰਦਾ ਸਾਡੇ ਪਿੰਡ ਵਾਲੇ ਵਾਸੀਆਂ ਦਾ, ਬਜ਼ੁਰਗਾਂ ਦਾ, ਮਾਵਾਂ ਦਾ, ਪਿਤਾ ਦਾ, ਜਿਹੜੇ ਥੋੜ੍ਹੇ ਤੋਂ ਥੋੜ੍ਹਾ ਜਿਨ੍ਹਾਂ ਨੇ ਦਸਵਾਂ ਦਸੌਂਧ ਕੱਢ ਕੇ ਹਿੱਸਾ ਪਾਇਆ, ਇੰਨੀ ਕੁ ਸਾਡੀ ਮਦਦ ਕੀਤੀ ਆ। ਅਸੀਂ ਉਪਰਾਲਾ ਕੀਤਾ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਆ। ਸੋ ਐਨ ਆਰ ਆਈ ਵੀਰੇ ਹੋਰਾਂ ਦਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ, ਤੁਸੀਂ ਇੰਨੇ ਜੋਗਾ ਕੀਤਾ। ਅਸੀਂ ਆਪਣਾ ਇੱਕ ਛੋਟਾ ਜਿਹਾ ਪਛੜਿਆ ਹੋਇਆ ਇਲਾਕਾ ਜਿਹੜਾ ਆਪਾਂ ਇਹਨਾਂ ਦੀ ਸਹਾਇਤਾ ਲਈ ਪਹੁੰਚੇ ਹਾਂ, ਬੋਹਾ ਪਿੰਡ ਤੋਂ ਪਹੁੰਚੇ ਹਾਂ, ਮਾਨਸਾ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਪਿੰਡ ਤੇ ਕਸਬਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਲੱਖ ਬੱਤੀ ਹਜ਼ਾਰ ਰੁਪਏ ਤੇ ਪੰਦਰਾਂ ਹਜ਼ਾਰ ਦੀ ਨਗਦ ਰਾਸ਼ੀ ਦਾ ਸਨਮਾਨ ਕਰਨ ਜਾ ਰਹੇ ਹਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਸਿੰਘ ਦਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।